ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਪੰਜਾਬ ਪੰਜਾਬ ਦੀ ਨੌਜਵਾਨੀ ਅੱਜ ਕੀ ਕਰੇ? ਪੰਜਾਬ ਦੀ ਨੌਜਵਾਨੀ, ਪੰਜਾਬ ਦੀ ਨੌਜਵਾਨੀ ਕੋ ਇੱਕ ਵੱਡਾ ਸਵਾਲ ਹੈ। ਜਦੋਂ ਪੰਜਾਬ ਬੇਰੁਜ਼ਗਾਰੀ ਦਾ ਐਡਾ ਵੱਡਾ ਸੰਤਾਪ ਹੰਢਾ ਰਿਹਾ ਹੈ, ਜਾਂ ਭਾਰਤ ਹੀ ਕਹਿ ਲਈਏ, ਭਾਰਤ ਦੇ ਹਰ ਸੂਬੇ ਦੇ ਵਿੱਚ ਅੱਜ ਪੜ੍ਹੇ ਲਿਖੇ ਵੱਡੀ ਗਿਣਤੀ 'ਚ ਨੌਜਵਾਨ ਜਿਹੜੇ ਆ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੇ ਆ। ਉਹਨਾਂ ਦੇ ਵਿੱਚ ਗਿਣਤੀ ਮੁੰਡਿਆਂ ਦੀ ਆਉਂਦੀ ਹੈ, ਕੁੜੀਆਂ ਦੀ ਆਉਂਦੀ ਹੈ, ਜਿਨ੍ਹਾਂ ਨੇ ਇੱਕ ਇੱਕ ਦੋ ਦੋ ਡਿਗਰੀਆਂ ਕੀਤੀਆਂ ਹੋਈਆਂ ਹੈ, ਪਰ ਰੁਜ਼ਗਾਰ ਦਾ ਕੋਈ ਵੀ ਪ੍ਰੋਪਰ ਪ੍ਰਬੰਧ ਨਾ ਤਾਂ ਪੰਜਾਬ ਨਾ ਹੀ ਭਾਰਤ ਦੀ ਸਰਕਾਰ ਕੋਲੋਂ ਕੀਤਾ ਜਾ ਰਿਹਾ ਹੈ। ਨਾਰੇ ਜ਼ਰੂਰ ਦਿੱਤੇ ਗਏ ਹੈ, ਅੱਡ ਅੱਡ ਫਲੈਕਸਾਂ ਸਾਡੇ ਪੰਜਾਬ ਦੇ ਬੱਸ ਸਟੈਂਡ ਜਾਂ ਗਲੀਆਂ ਨੁੱਕੜਾਂ ਸ਼ਹਿਰਾਂ ਦੇ ਵਿੱਚ ਲਗਾਤਾਰ ਸਾਨੂੰ ਦੇਖਣ ਨੂੰ ਮਿਲਦੀਆਂ, ਪਰ ਰੁਜ਼ਗਾਰ ਦੇ ਨਾਂ ਦੇ ਉੱਪਰ ਸਾਡੇ ਹੱਥਾਂ 'ਚ ਠੂਠਾ ਹੈ। ਡੀ ਕਰਕੇ ਨੌਜਵਾਨਾਂ ਨੂੰ ਇੱਕ ਪਿਊਨ ਦੀ ਪੋਸਟ ਦੇ ਲਈ, ਦਰਜਾ ਚਾਰ ਮੁਲਾਜ਼ਮ ਦੀ ਪੋਸਟ ਦੇ ਲਈ ਧੱਕੇ ਤੱਕ ਖਾਣੇ ਪੈਂਦੇ ਆ। ਇਹੀ ਗੱਲਾਂ ਦਾ ਸਵਾਲ ਲੈ ਕੇ ਅੱਜ ਤੁਹਾਡੇ ਵਿੱਚ ਆਇਆ ਕਿ ਪੰਜਾਬ ਦੀ ਨੌਜਵਾਨੀ ਦੇ ਲਈ ਇਹ ਸਵਾਲ ਹੈ ਵੱਡਾ ਵੀ ਕੀ ਕਰੇ ਪੰਜਾਬ ਦੀ ਨੌਜਵਾਨੀ? ਕੀ ਪੰਜਾਬ ਦੀ ਨੌਜਵਾਨੀ ਪੜ੍ਹ ਲਿਖ ਕੇ ਘਰਾਂ ਦੇ ਵਿੱਚ ਬੈਠ ਜੇ? ਕੀ ਪੰਜਾਬ ਦੀ ਨੌਜਵਾਨੀ ਪੜ੍ਹ ਲਿਖ ਕੇ ਵਿਦੇਸ਼ਾਂ ਦੇ ਵੱਲ ਨੂੰ ਮੂੰਹ ਤੱਕ ਲੇ? ਜਿਹੜੀ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੀ ਨੌਜਵਾਨੀ ਨੇ ਤਹੱਈਆ ਕੀਤਾ ਹੋਇਆ ਵੀ ਪੰਜਾਬ ਲਗਾਤਾਰ ਬ੍ਰੇਨ ਡਰੇਨ ਹੋ ਰਿਹਾ, ਪੰਜਾਬ ਦਾ ਖਾਲੀ ਹੋ ਰਿਹਾ ਪੰਜਾਬ। ਪੰਜਾਬ ਦੀ ਜਿਹੜੀ ਕਰੀਮ ਹੈ, ਜਿਹੜੀ ਪੜ੍ਹੀ ਲਿਖੀ ਨੌਜਵਾਨੀ ਹੈ, ਜਿਹੜੀ ਊਰਜਾ ਦੇ ਨਾਲ ਭਰਪੂਰ ਹੈ, ਜਿਨ੍ਹਾਂ ਦੇ ਵਿੱਚ ਪੋਟੈਂਸ਼ੀਅਲ ਹੈ ਕੁਝ ਨਾ ਕੁਝ ਕਰਨ ਦਾ, ਉਹ ਲਗਾਤਾਰ ਵਿਦੇਸ਼ਾਂ ਨੂੰ ਜਾ ਰਹੀ ਹੈ। ਅਜਿਹੇ ਹਾਲਾਤਾਂ ਦੇ ਵਿੱਚ ਅਸੀਂ ਅੱਜ ਤੁਹਾਡੇ ਸਾਹਮਣੇ ਇੱਕ ਸੁਨੇਹਾ ਲੈ ਕੇ ਆਏ ਹਾਂ ਪੰਜਾਬ ਦੇ ਨੌਜਵਾਨਾਂ ਨੂੰ। ਇਹ ਸਤੰਬਰ ਦਾ ਮਹੀਨਾ ਹੈ। ਇਸ ਸਤੰਬਰ ਦੇ ਮਹੀਨੇ ਦੇ ਵਿੱਚ ਇੱਕ ਉਸ ਯੋਧੇ ਦਾ ਜਨਮ ਹੋਇਆ ਸੀਗਾ ਅੱਜ ਤੋਂ ਇੱਕ ਸੌ ਸਤਾਰਾਂ ਸਾਲ ਪਹਿਲਾਂ, ਸ਼ਹੀਦ ਆਜ਼ਮ ਭਗਤ ਸਿੰਘ, ਜਿਹਦਾ ਜਨਮ ਦੇ ਜਨਮ ਦਿਨ ਅਸੀਂ ਮਨਾ ਮਨਾਉਣ ਜਾ ਰਹੇ ਹਾਂ। ਸ਼ਹੀਦ ਆਜ਼ਮ ਭਗਤ ਸਿੰਘ ਜਿਹਦਾ ਅਸੀਂ ਜਨਮ ਦਿਨ ਮਨਾਉਣ ਜਾ ਰਹੇ ਹਾਂ। ਅਸੀਂ ਸੱਦਾ ਦੇ ਰਹੇ ਹਾਂ ਜਿੱਥੇ ਪੂਰੇ ਜਥੇਬੰਦੀ ਵੱਲੋਂ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਵੀ ਆਓ, ਪੰਜਾਬ ਦੇ ਨਾਲ ਦੇ ਹੋਰ ਸੂਬਿਆਂ ਦੇ ਨੌਜਵਾਨਾਂ ਨੂੰ ਆਓ, ਅੱਗੇ ਆ ਕੇ ਭਗਤ ਸਿੰਘ ਦੀ ਵਿਚਾਰਧਾਰਾ ਤੇ ਭਗਤ ਸਿੰਘ ਦੇ ਇਹ ਦਿਹਾੜਾ ਮਨਾਓ ਤੇ ਉਸ ਦਿਹਾੜੇ ਦੇ ਨਾਂ ਦੇ ਉੱਪਰ ਵੱਧ ਤੋਂ ਵੱਧ ਪੜ੍ਹੀ ਲਿਖੀ ਨੌਜਵਾਨੀ, ਹਰ ਪ੍ਰਕਾਰ ਦੀ ਨੌਜਵਾਨਾਂ ਨੂੰ ਇਕੱਠਿਆ ਕਰੋ ਤੇ ਉਸ ਇਕੱਠ ਦੇ ਵਿੱਚ ਸਵਾਲ ਕਰੋ, ਚਰਚਾ ਕਰੋ ਇਹ ਵੀ ਕੀ ਕਰੇ ਨੌਜਵਾਨੀ। ਨੌਜਵਾਨੀ ਜਿਹਨੂੰ ਰੁਜ਼ਗਾਰ ਦੀ ਲੋੜ ਹੈ, ਜਿਹਨੂੰ ਤੁਰੰਤ ਰੁਜ਼ਗਾਰ ਦੀ ਲੋੜ ਹੈ, ਚਾਹੇ ਉਹ ਰੁਜ਼ਗਾਰ ਜਿਹੜੇ ਮਰਜ਼ੀ ਖੇਤਰ ਦੇ ਵਿੱਚ ਹੋਵੇ, ਕਿਉਂਕਿ ਸਰਕਾਰ ਤਾਂ ਇਹ ਕਰ ਰਹੀ ਹੈ, ਜਿੱਥੇ ਸਰਕਾਰੀ ਖੇਤਰ ਹੈ ਨਿੱਜੀਕਰਨ ਦੇ ਨਾਂ ਦੇ ਉੱਪਰ ਲਗਾਤਾਰ ਉਹਨੂੰ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਵੇਚ ਰਹੀ ਹੈ। ਚਾਹੇ ਸਾਡੀ ਰੇਲ ਹੈ, ਚਾਹੇ ਸਾਡੇ ਬਿਜਲੀ ਦੇ ਮਹਿਕਮੇ ਹੈ, ਚਾਹੇ ਸਾਡੇ ਨਹਿਰਾਂ ਦਾ ਪ੍ਰਬੰਧ ਹੈ, ਚਾਹੇ ਸਾਡੇ ਚਾਹੇ ਖਣਿਜ ਪਦਾਰਥਾਂ ਦਾ ਲੈਣ ਦੇਣ, ਸਾਰੇ ਡਿਪਾਰਟਮੈਂਟ ਲਗਭਗ ਜਿਹੜੇ ਆ ਉਹ ਪ੍ਰਾਈਵੇਟ ਹੱਥਾਂ ਦੇ ਵਿੱਚ ਜਾ ਰਹੇ। ਸੜਕਾਂ ਦਾ ਕੰਮ ਸਾਡੇ ਸਾਹਮਣੇ ਹੈ। ਅੱਜ ਵੱਡੇ ਵੱਡੇ ਟੋਲ ਖੜੇ ਹੋ ਗਏ ਆ ਸੜਕਾਂ ਦੇ ਉੱਪਰ, ਪ੍ਰਾਈਵੇਟ ਕੰਪਨੀਆਂ ਦੇ ਹੱਥਾਂ ਦੇ ਵਿੱਚ ਸਾਡੀਆਂ ਸੜਕਾਂ ਜਾ ਚੁੱਕੀਆਂ। ਪਾਣੀ ਦੀ ਗੱਲ ਕਰ ਲਈਏ, ਪਾਣੀ ਜਿਹੜਾ ਹੈ ਲੋਕਾਂ ਨੂੰ ਮੁਫਤ ਲੋਕਾਂ ਦੇ ਘਰਾਂ ਤੱਕ ਲੋਕਾਂ ਨੂੰ ਮਿਲਣਾ ਚਾਹੀਦਾ ਹੈ, ਉਹ ਪਾਣੀ ਅੱਜ ਵੀਹ ਵੀਹ ਰੁਪਏ ਦੀ ਬੋਤਲਾਂ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਵਿਕਦਾ ਪਿਆ ਹੈ।
ਇਹ ਹਾਲਾਤ ਹੈ। ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਜਿੱਥੇ ਸੱਦਾ ਦਿੱਤਾ ਹੈ, ਪੂਰੇ ਪੰਜਾਬ ਦੇ ਜਿੱਥੇ ਜਿੱਥੇ ਹੋ ਸਕਦਾ, ਚਾਹੇ ਦਸ ਨੌਜਵਾਨ ਇਕੱਠੇ ਹੁੰਦੇ, ਚਾਹੇ ਪੰਜ ਹੈ, ਭਗਤ ਸਿੰਘ ਦਾ ਅਠਾਈ ਸਤੰਬਰ ਦਾ ਜਨਮ ਦਿਹਾੜਾ ਜ਼ਰੂਰ ਮਨਾਓ। ਇਸ ਵਾਰ ਪਿੰਡ ਦੇ ਵਿੱਚ ਹੋਕਾ ਦਿਓ, ਹੋਕਾ ਦਿਓ ਵੀ ਬੇਰੁਜ਼ਗਾਰੀ ਨਹੀਂ ਮਨਜ਼ੂਰ। ਕਿੰਨੀ ਕੁ ਦੇਰ ਪੰਜਾਬ ਦੀ ਤੇ ਭਾਰਤ ਦੀ ਨੌਜਵਾਨੀ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਕੇ ਇਹਨਾਂ ਵੱਡੀ ਵੱਡੀ ਕਾਰਪੋਰੇਟ ਘਰਾਣੀਆਂ ਦੇ ਵਿੱਚ ਥੋੜ੍ਹੇ ਥੋੜ੍ਹੇ ਪੈਸਿਆਂ ਦੇ ਲਈ ਆਪਣੀ ਜਿਹੜੀ ਆ ਊਰਜਾ, ਆਪਣੀ ਮਿਹਨਤ ਉਹ ਗੁਲਾਮੀ ਦੇ ਰੂਪ ਦੇ ਵਿੱਚ ਉਹਨਾਂ ਨੂੰ ਦਿੰਦੀ ਰਹੂ? ਪੰਜਾਬ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਦਮਗਜੇ ਮਾਰਦੀ ਹੈ, ਤਿੰਨ ਸਾਲਾਂ ਤੋਂ ਸਰਕਾਰ ਦੇ ਵਿੱਚ ਆਈ ਹੋਈ ਹੈ, ਭਗਵੰਤ ਮਾਨ ਸਾਹਿਬ ਤੁਸੀਂ ਕੀਤਾ ਕੀ ਹੈ? ਪੰਜਾਬ ਦੇ ਨੌਜਵਾਨ ਠੇਕੇ ਠੇਕੇ ਮੁਲਾਜ਼ਮ ਹੈ ਅੱਜ ਪੰਜਾਬ ਦੇ ਸਰਕਾਰੀ ਮਹਿਕਮਿਆਂ ਦੇ ਵਿੱਚ। ਜਿਹੜੀਆਂ ਪੋਸਟਾਂ ਸਰਕਾਰੀ ਤੌਰ ਤੇ ਸੈਂਕਸ਼ਨ ਹੋ ਕੇ ਤੁਹਾਨੂੰ ਭਰਨੀ ਚਾਹੀਦੀਆਂ ਸੀਗੀਆਂ, ਜਿੱਥੇ ਰੈਗੂਲਰ ਭਰਤੀ ਹੋਣੀ ਚਾਹੀਦੀ ਸੀਗੀ ਤੇ ਉਹਨਾਂ ਨੂੰ ਰੈਗੂਲਰ ਮੁਲਾਜ਼ਮ ਦੀ ਤਰ੍ਹਾਂ ਦੇ ਨਾਲ ਸਹੀ ਤਰੀਕੇ ਦੇ ਨਾਲ ਪੂਰੀ ਪੇ ਮਿਲਣੀ ਚਾਹੀਦੀ ਸੀਗੀ, ਉਹਨਾਂ ਨੂੰ ਕੀ ਮਿਲ ਰਿਹਾ? ਮਹਿਜ਼ ਇੱਕ ਠੇਕੇਦਾਰ ਦੇ ਅੰਦਰ ਕੰਮ ਕਰਕੇ ਡੇਲੀ ਬੇਸਿਸ ਦੇ ਅੰਦਰ ਜਾਂ ਕਹਿ ਲਈਏ ਦੋ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ ਦੇ ਉੱਪਰ ਕੰਮ ਕਰਨ ਦੇ ਲਈ ਮਜਬੂਰ ਹੈ। ਮਹੀਨੇ ਦਾ ਕੀ ਹੁੰਦਾ? ਅੱਠ, ਨੌ, ਦਸ ਹਜ਼ਾਰ ਰੁਪਏ ਗੁਜ਼ਾਰਾ ਹੁੰਦਾ ਅੱਜ ਦੇ ਮਹਿੰਗੇ ਦੇ ਜ਼ਮਾਨੇ ਦੇ ਵਿੱਚ, ਜਦੋਂ ਸੌ ਰੁਪਏ ਤੇਲ ਦਾ ਭਾਅ ਪਜਾ ਦਿੱਤਾ, ਲਗਾਤਾਰ ਵਧਦਾ ਜਾ ਰਿਹਾ ਹੈ। ਅਜਿਹੇ ਹਾਲਾਤਾਂ ਦੇ ਵਿੱਚ ਅਸੀਂ ਪੰਜਾਬ ਦੇ ਨੌਜਵਾਨ, ਭਾਰਤ ਦੇ ਨੌਜਵਾਨ ਇਹ ਸੋਚੀਏ ਤਾਂ ਸਹੀ ਯਾਰ, ਕਿੰਨੀ ਕੁ ਦੇਰ ਘਰਾਂ ਦੇ ਵਿੱਚ ਬੈਠਦੇ ਰਵਾਂਗੇ ਜਾਂ ਇਹ ਵਸੀਲਾ ਕਰਦੇ ਰਵਾਂਗੇ ਵੀ ਹਾਂ ਜੀ ਕੋਈ ਨਾ ਕੋਈ ਰੁਜ਼ਗਾਰ ਜਿਹੜਾ ਆਪਣੇ ਪੱਧਰ ਤੇ ਕੋਈ ਆਪਣਾ ਸਟਾਰਟਅਪ ਸ਼ੁਰੂ ਕਰ ਲਈਏ ਜਿਹਦੇ ਨਾਲ ਕੋਈ ਵਸੀਲਾ ਹੋ ਜਾਏ। ਸਟਾਰਟਅਪ ਕੋਈ ਪਰਮਾਨੈਂਟ ਇਲਾਜ ਨਹੀਂ ਬੇਰੁਜ਼ਗਾਰੀ ਦਾ। ਅੱਜ ਹਰ ਘਰ ਦੇ ਵਿੱਚ ਇੱਕ ਪੜ੍ਹਿਆ ਲਿਖਿਆ ਬੇਰੁਜ਼ਗਾਰ ਬੈਠਾ ਹੋਇਆ ਹੈ, ਉਹਨਾਂ ਨੂੰ ਲੋੜ ਹੈ ਘਰਾਂ ਦੇ ਵਿੱਚੋਂ ਬਾਹਰ ਆਉਣ ਦੇ ਲਈ। ਅਸੀਂ ਹੋਕਾ ਦਿੰਦੇ ਹਾਂ, ਇਕੱਲਿਆਂ ਕੁਝ ਨਹੀਂ ਕਰ ਸਕਦੇ, ਇਹ 'ਚ ਕੋਈ ਦੋ ਰਾਏ ਨਹੀਂ, ਨਹੀਂ ਕੀਤਾ ਜਾ ਸਕਦਾ, ਪਰ ਇਕੱਲਿਆਂ ਆਵਾਜ਼ ਤਾਂ ਚੁੱਕੀ ਜਾ ਸਕਦੀ ਹੈ ਨਾ ਬੇਰੁਜ਼ਗਾਰੀ ਦੇ ਵਿਰੁੱਧ। ਪਿੰਡ ਤੋਂ ਇਕੱਲਿਆਂ ਉੱਠ ਕੇ ਹੋਕਾ ਦਿੱਤਾ ਜਾ ਸਕਦਾ, ਆਓ ਨੌਜਵਾਨੋ ਇਕੱਠੇ ਹੋਈਏ, ਇਕੱਠੇ ਹੋ ਕੇ ਰੁਜ਼ਗਾਰ ਦੇ ਲਈ ਸਰਕਾਰ ਜਿਹੜੀ ਕਹਿੰਦੀ ਰਹੀ ਹੈ, ਭਗਵੰਤ ਮਾਨ ਆਪ ਕਹਿੰਦਾ ਰਿਹਾ ਆਪਣੇ ਜਦੋਂ ਜਿੱਤਣ ਤੋਂ ਬਾਅਦ ਰੈਲੀਆਂ ਦੇ ਰੈਲੀਆਂ ਦੇ ਦੌਰਾਨ ਉਹਨੇ ਇੱਕ ਇੰਟਰਵਿਊ ਦਿੱਤਾ ਵੀ ਮੈਨੂੰ ਜਿਹੜੇ ਮੇਰੀ ਗੱਡੀ ਦੇ ਅੱਗੇ ਤੇ ਪਿੱਛੇ ਮੋਟਰਸਾਈਕਲਾਂ ਦੇ ਨੌਜਵਾਨ ਜਾਂਦੇ ਕਾਫਲੇ ਚੰਗੇ ਨਹੀਂ ਲੱਗਦੇ, ਮੈਂ ਸਭ ਤੋਂ ਪਹਿਲਾਂ ਜਦੋਂ ਮੇਰੇ ਹੱਥ ਹਰਾ ਪੈਨ ਆ ਗਿਆ ਤੇ ਮੈਂ ਇਹਨਾਂ ਲਈ ਰੁਜ਼ਗਾਰ ਦਾ ਪ੍ਰਬੰਧ ਕਰਾ ਦਾਂਗਾ। ਤਿੰਨ ਸਾਲ ਬੀਤ ਗਏ, ਕੋਈ ਰੁਜ਼ਗਾਰ ਦਾ ਪ੍ਰਬੰਧ ਨਹੀਂ ਹੋਇਆ, ਨਾ ਹੀ ਇਹਨਾਂ ਨੇ ਕਰਨਾ, ਇਹ ਭੁਲੇਖਾ ਹੈ। ਦਸ ਸਾਲ ਨਰਿੰਦਰ ਮੋਦੀ ਦੀ ਸਰਕਾਰ ਨੂੰ ਬਣੇ ਹੋ ਗਏ ਹੈ, ਰੁਜ਼ਗਾਰ ਦਾ ਕੋਈ ਪ੍ਰਬੰਧ ਨਹੀਂ ਹੋਇਆ। ਤਿੰਨ ਸਾਲ ਭਗਵੰਤ ਮਾਨ ਨੂੰ ਬਣੇ ਨੂੰ ਹੋ ਗਏ ਹੈ, ਰੁਜ਼ਗਾਰ ਦਾ ਕੋਈ ਪ੍ਰਬੰਧ ਨਹੀਂ ਹੋਇਆ। ਰੁਜ਼ਗਾਰ ਦਾ ਪ੍ਰਬੰਧ ਉਦੋਂ ਹੋਣਾ ਜਦੋਂ ਨੌਜਵਾਨੀ ਨੇ ਜਥੇਬੰਦ ਹੋ ਕੇ ਜਥੇਬੰਦਕ ਸੰਘਰਸ਼ਾਂ ਦਾ ਰਾਹ ਮੱਲਿਆ, ਜਦੋਂ ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਪਿੰਡੋਂ ਪਿੰਡੀ ਨੌਜਵਾਨਾਂ ਦੀਆਂ ਕਮੇਟੀਆਂ ਬਣਾਉਣੀਆਂ, ਕਮੇਟੀਆਂ ਬਣਾ ਕੇ ਆਪਣੇ ਇਲਾਕੇ ਦੇ ਵਿਧਾਇਕ ਨੂੰ, ਇਲਾਕੇ ਦੇ ਐਸਡੀਐਮ ਨੂੰ ਘੇਰ ਕੇ ਚਿੱਠੀ ਦੇਣੀ ਆ ਵੀ ਸਾਡੇ ਇਲਾਕੇ ਦੇ ਵਿੱਚ ਇੰਨੀ ਗਿਣਤੀ ਦੇ ਵਿੱਚ ਪੜ੍ਹੇ ਲਿਖੇ ਨੌਜਵਾਨ ਹੈ, ਉਹ ਤੋਂ ਇਲਾਵਾ ਆਪਣੀ ਯੋਗਤਾ ਦੇ ਹਿਸਾਬ ਦੇ ਨਾਲ ਇੰਨੇ ਨੌਜਵਾਨ ਹੈ, ਉਹਨਾਂ ਨੂੰ ਰੁਜ਼ਗਾਰ ਦਾ ਪ੍ਰਬੰਧ ਕਰਕੇ ਦਿਓ ਤੁਸੀਂ, ਚਾਹੇ ਉਹ ਪ੍ਰਾਈਵੇਟ ਖੇਤਰ 'ਚ ਹੈ, ਚਾਹੇ ਉਹ ਸਰਕਾਰੀ ਖੇਤਰ ਦੇ ਵਿੱਚ ਹੈ, ਪਰ ਉਹਨਾਂ ਦੇ ਕੰਮ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਉਜਰਤ ਮਿਲੇ ਉਹਦੇ ਵਿੱਚੋਂ। ਇਹ ਤਾਂ ਹੋ ਸਕਣਾ ਹੈ। ਜਿੱਥੇ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਪਹਿਲਾਂ ਵੀ ਰੌਲਾ ਪਾਇਆ ਹੀ ਹੈ ਨਾ, ਜਦੋਂ ਅਗਨੀਵੀਰ ਯੋਜਨਾ ਭਾਰਤ ਸਰਕਾਰ ਨੇ ਲਾਗੂ ਕੀਤੀ, ਅਸੀਂ ਹਰ ਜਗ੍ਹਾ ਦੇ ਉੱਪਰ ਪੂਰਾ ਡਟਵਾਂ ਵਿਰੋਧ ਕੀਤਾ। ਭਗਵੰਤ ਮਾਨ ਉਦੋਂ ਮੰਨਿਆ, ਜਦੋਂ ਅਸੀਂ jalandhar ਦੇ ਵਿੱਚ ਪੂਰਾ ਇੱਕ ਦਿਨ ਜਿਹੜਾ ਰੋਡ ਬੰਦ ਕਰਕੇ ਰੱਖਿਆ ਤੇ ਭਗਵੰਤ ਮਾਨ ਨੇ ਜਦੋਂ ਮੇਰੇ ਨਾਲ ਫੋਨ ਤੇ ਗੱਲ ਹੋਈ ਹੈ ਲਾਈਵ ਸਾਰਿਆਂ ਦੇ ਸਾਹਮਣੇ, ਕਿਹਾ ਵੀ ਅਸੀਂ ਤੁਹਾਡੇ ਨੌਜਵਾਨਾਂ ਦੇ ਨਾਲ ਖੜੇ ਹਾਂ। ਗੱਲ ਤਾਂ ਖੜੇ ਤਾਂ ਇੱਥੇ ਹੁੰਦੇ ਨਾ ਜੇ ਰੁਜ਼ਗਾਰ ਦਾ ਕੋਈ ਪ੍ਰੋਪਰ ਪ੍ਰਬੰਧ ਕਰਦਾ। ਬੱਸਾਂ ਦੇ ਨਾਲ ਬੋਰਡ ਲਾਉਣ ਦੇ ਨਾਲ ਜਾਂ ਸ਼ਹਿਰਾਂ ਦੇ ਵਿੱਚ ਫਲੈਕਸਾਂ ਪੈਸੇ ਵੱਡੀ ਵੱਡੀ ਐਡਾਂ ਕਰਨ ਦੇ ਨਾਲ ਰੁਜ਼ਗਾਰ ਨਹੀਂ ਬਣਦਾ। ਪੰਜਾਬ ਦੀ ਨੌਜਵਾਨੀ ਬੇਰੁਜ਼ਗਾਰ ਹੀ ਹੈ, ਉਹਨੂੰ ਰੁਜ਼ਗਾਰ ਦਾ ਪ੍ਰਬੰਧ ਨਹੀਂ। ਇੱਕ ਪਾਸੇ ਤੁਸੀਂ ਰੁਜ਼ਗਾਰ ਦਾ ਪ੍ਰਬੰਧ ਨਹੀਂ ਕਰ ਰਹੇ, ਦੂਜੇ ਪਾਸੇ ਨਸ਼ੇ ਦਾ ਐਡਾ ਕੁ ਵੱਡਾ ਭਾਰ ਪੰਜਾਬ ਤੇ ਲੱਦਿਆ ਜਾ ਰਿਹਾ ਜਿਹਦਾ ਕੋਈ ਅੰਦਾਜ਼ਾ ਹੀ ਨਹੀਂ। ਅੱਜ ਦੀ ਇਹ ਵੀਡੀਓ ਜਿੱਥੇ ਮੈਂ ਪੰਜਾਬ ਦੀ ਨੌਜਵਾਨੀ ਨੂੰ ਇਹ ਸੰਬੋਧਨ ਕਰ ਰਿਹਾ ਵੀ ਪੰਜਾਬ ਦੀ ਨੌਜਵਾਨੀ ਕੀ ਕਰੇ, ਭਾਰਤ ਦੀ ਨੌਜਵਾਨੀ ਕੀ ਕਰੇ, ਉਹਦੇ ਲਈ ਇੱਕੋ ਇੱਕ ਰਾਹ ਆ, ਸ਼ਹੀਦ ਆਜ਼ਮ ਭਗਤ ਸਿੰਘ ਦੇ ਵੱਲੋਂ ਤਿਆਰ ਕੀਤਾ ਹੋਇਆ ਰਾਹ। ਆਓ ਜਥੇਬੰਦ ਹੋਈਏ, ਜਥੇਬੰਦ ਕਰਕੇ ਸੰਘਰਸ਼ਾਂ ਦਾ ਰਾਹ ਮੱਲੀਏ, ਸ਼ੁਰੂਆਤ ਤਾਂ ਕਰੀਏ ਅੱਜ ਅਸੀਂ। ਅੱਜ ਠੀਕ ਹੈ ਸਾਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਪਰ ਘੱਟੋ ਘੱਟ ਬੋਲੀਏ ਤਾਂ ਸਹੀ, ਰਜਿਸਟ ਤਾਂ ਕਰੀਏ। ਐਤਕੀ ਅਠਾਈ ਸਤੰਬਰ ਦੇ ਇਸ ਭਗਤ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਹਾੜੇ ਨੂੰ ਤਕੜੇ ਹੋ ਕੇ ਹਰ ਖੇਤਰ ਦੇ ਵਿੱਚ ਮਨਾਇਆ ਜਾਵੇ। ਅਸੀਂ ਜਿੱਥੇ ਅੱਡ ਅੱਡ ਤਹਿਸੀਲਾਂ ਦੇ ਵਿੱਚ ਪ੍ਰੋਗਰਾਮ ਰੱਖੇ ਹੋਏ ਆ, ਉੱਥੇ ਨੌਜਵਾਨਾਂ ਨੂੰ ਸੱਦਾ ਦਿੰਦੇ ਆ ਵੀ ਤਕੜੇ ਹੋ ਕੇ ਇਹਨਾਂ ਇਕੱਠਾਂ ਦੇ ਵਿੱਚ ਸ਼ਮੂਲੀਅਤ ਕਰੋ, ਸਵਾਲ ਕਰੋ। ਅਸੀਂ ਸਵਾਲ ਖੜਾ ਕਰਨਾ ਚਾਹੁੰਦੇ ਆ ਪੂਰੇ ਭਾਰਤ ਦੇ ਇਹਨਾਂ ਖੇਤਰਾਂ ਦੇ ਵਿੱਚ, ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਵੀ ਪੰਜਾਬ ਤੇ ਭਾਰਤ ਦੀ ਨੌਜਵਾਨੀ ਕੀ ਕਰੇ। ਉਹ ਨੌਜਵਾਨੀ ਸਵਾਲ ਕਰੇ ਆਪਣੇ ਲੀਡਰਾਂ ਨੂੰ, ਆਪਣੇ ਮੰਤਰੀਆਂ ਨੂੰ ਵੀ ਸਾਡੇ ਹਿੱਸੇ ਦੇ ਸੁਪਨੇ ਕਿੱਥੇ ਹੈ, ਜਿਹੜਾ ਮੈਨੂੰ ਅੱਜ ਰੁਜ਼ਗਾਰ ਮਿਲਣਾ ਚਾਹੀਦਾ ਸੀਗਾ ਉਹ ਰੁਜ਼ਗਾਰ ਕਿੱਥੇ ਹੈ। ਉਸ ਰੁਜ਼ਗਾਰ ਦੇ ਲਈ ਅਸੀਂ ਲੜੀਏ। ਇਹ ਨਹੀਂ ਵੀ ਘਰਾਂ ਦੇ ਵਿੱਚ ਬੈਠ ਕੇ ਅਸੀਂ ਆਨਲਾਈਨ ਕਲਾਸਾਂ ਲਾ ਲਈਆਂ, ਕੋਈ ਪੜ੍ਹਾਈ ਕਰ ਲਈ, ਵੀ ਕੋਈ ਟੈਸਟ ਕਲੀਅਰ ਕਰ ਲਿਆ। ਜਦੋਂ ਅਸਾਮੀਆਂ ਹੀ, ਜਦੋਂ ਵੀਹ ਲੱਖ ਨੌਜਵਾਨ ਕਿਸੇ ਦਸ ਹਜ਼ਾਰ ਜਾਂ ਪੰਜ ਹਜ਼ਾਰ ਅਸਾਮੀਆਂ ਨੂੰ ਭਰਦਾ, ਤਾਂ ਤੁਸੀਂ ਟੈਸਟ ਉਹ ਕੰਪੀਟੀਸ਼ਨ ਦਾ ਦੇਖੋ ਕਿੱਥੇ ਹੈ। ਪੰਜਾਹ ਪੋਸਟਾਂ ਦੇ ਮਗਰ ਪੇਪਰ ਦੇਣ ਵਾਲੇ ਪੰਜਾਹ ਹਜ਼ਾਰ ਹੈ। ਸਰਕਾਰ ਨੂੰ ਕੀ ਮਜਬੂਰ ਨਹੀਂ ਕੀਤਾ ਜਾ ਸਕਦਾ? ਸਾਡਾ ਅੱਜ ਕਿਹੜਾ ਸਰਕਾਰੀ ਮਹਿਕਮਾ ਜਿਹਦੇ ਵਿੱਚ ਵੈਕੈਂਸੀਆਂ ਪੂਰੀਆਂ ਹੈ, ਜਿਹੜੀਆਂ ਸੈਂਕਸ਼ਨਡ ਪੋਸਟਾਂ ਸਰਕਾਰ ਵੱਲੋਂ ਪੂਰੀਆਂ ਹੈ? ਬਿਜਲੀ ਮਹਿਕਮਾ ਲੈ ਲਈਏ, ਸਾਡਾ ਬਿਜਲੀ ਮਹਿਕਮੇ ਦੇ ਬਿਜਲੀ ਮਹਿਕਮੇ ਦੇ ਦਫ਼ਤਰ ਖਾਲੀ ਪਏ ਹੋਏ ਹੈ। ਸਾਡੇ ਨਹਿਰ ਮਹਿਕਮੇ ਦੇ ਦਫ਼ਤਰ ਖਾਲੀ ਪਏ ਹੋਏ ਹੈ। ਸਾਡੇ ਰੈਵਨਿਊ ਡਿਪਾਰਟਮੈਂਟ ਦੇ ਜਿੰਨੇ ਵੀ ਸਾਡੇ ਐਸਡੀਐਮ ਕੰਪਲੈਕਸ ਹੈ, ਉਹਨਾਂ ਦੇ ਵਿੱਚ ਅਸਾਮੀਆਂ ਖਾਲੀ ਪਈਆਂ ਹੋਈਆਂ ਹੈ। ਡੀਸੀ ਕੰਪਲੈਕਸ ਦੇ ਵਿੱਚ ਅਸਾਮੀਆਂ ਖਾਲੀ ਪਈਆਂ ਹੋਈਆਂ ਹੈ। ਪਟਵਾਰੀਆਂ ਦੀਆਂ ਭਰਤੀਆਂ ਖਾਲੀ ਪਈਆਂ ਹੋਈਆਂ ਹੈ। ਗਰਦਾਵਰ ਹੈ ਨਹੀਂ, ਮਤਲਬ ਹਰ ਮਹਿਕਮਾ ਹੈ, ਅੱਡ ਅੱਡ ਮਹਿਕਮੇ, ਚਾਹੇ ਪੋਲਿਊਸ਼ਨ ਕੰਟਰੋਲ ਬੋਰਡ ਹੈ, ਮਾਈਨਿੰਗ ਦਾ ਮਹਿਕਮਾ ਹੈ, ਵਾਟਰ ਸੋਇਲ ਕੰਜ਼ਰਵੇਸ਼ਨ ਹੈ, ਅੱਡ ਅੱਡ ਮਹਿਕਮੇ ਸਾਰੇ ਖਾਲੀ ਪਏ ਹੋਏ ਆ। ਉਹਨਾਂ ਮਹਿਕਮਿਆਂ ਦੇ ਵਿੱਚ ਭਰਤੀ ਅਸੀਂ ਕਰਵਾ ਸਕਦੇ ਆ, ਦੋ ਤੋਂ ਪੰਜ ਲੱਖ ਨੌਜਵਾਨ ਇਹਨਾਂ ਵਿੱਚ ਭਰਤੀ ਹੋ ਸਕਦਾ ਹੈ। ਸਕੂਲਾਂ ਦੇ ਵਿੱਚ ਇੱਕ ਵੱਡੀ ਗਿਣਤੀ ਵੈਕੈਂਸੀ ਖਾਲੀ ਹੈ।
ਕਾਲਜਾਂ ਦੇ ਵਿੱਚ ਪ੍ਰੋਫੈਸਰ ਹੈ ਨਹੀਂ ਹੈ। ਇਹ ਹੈ ਹਾਲਤ। ਇਸ ਹਾਲਤ ਨੂੰ ਬਦਲਣ ਦੇ ਲਈ ਸਾਨੂੰ ਘਰੋਂ ਬਾਹਰ ਨਿਕਲਣੇ ਪੈਣਾ ਹੈ। ਸੋਸ਼ਲ ਮੀਡੀਆ ਅਸੀਂ ਵਰਤਦੇ ਹਾਂ, ਘੱਟੋ ਘੱਟ ਸਵਾਲ ਤਾਂ ਖੜੇ ਕਰੀਏ। ਰੋਜ਼ ਰੀਲਾਂ ਵੀਡੀਓ ਦੇਖ ਕੇ ਅਸੀਂ ਬਸ ਆਪਣਾ ਮਨ ਪਰਚਾਵਾ ਹੋ ਜਾਂਦਾ, ਗੱਲ ਖੜੀ ਹੋ ਜਾਂਦੀ, ਜਦੋਂ ਦਿਨ ਬੀਤ ਗਿਆ ਅਗਲਾ ਦਿਨ ਆ ਜਾਂਦਾ ਹੈ। ਪਰ ਜਿਸ ਤਰੀਕੇ ਦੇ ਨਾਲ ਇਹ ਚਲੇ ਜਾ ਰਿਹਾ, ਉਸ ਤਰੀਕੇ ਦੇ ਨਾਲ ਜਵਾਨੀ ਵੀ ਢਲਦੀ ਜਾ ਰਹੀ ਹੈ ਤੇ ਰੁਜ਼ਗਾਰ ਲੈਣ ਦੀ ਉਮਰ ਦੇ ਵਿੱਚ ਵੀ ਗਿਰਾਵਟ ਆਉਂਦੀ ਜਾ ਰਹੀ ਹੈ। ਪਰ ਬਿਨਾਂ ਰੁਜ਼ਗਾਰ ਤੋਂ ਗੁਜ਼ਾਰਾ ਨਹੀਂ ਹੁੰਦਾ। ਤੇ ਅਸੀਂ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਹਾੜਾ ਮਨਾਉਣ ਦਾ ਸੱਦਾ ਦੇ ਰਹੇ ਹਾਂ ਪੂਰੇ punjab ਤੇ ਹਰਿਆਣੇ ਦੇ ਅੱਡ ਅੱਡ ਖੇਤਰਾਂ ਦੇ ਵਿੱਚ, ਉੱਥੇ ਅੱਜ ਇਹ ਵੀਡੀਓ ਮੈਂ ਤੁਹਾਡੇ ਨੌਜਵਾਨਾਂ ਦੇ ਨਾਲ ਇਹ ਸਾਂਝੀ ਕਰ ਰਿਹਾ ਵੀ ਕੀ ਕਰਨ ਦੀ ਲੋੜ ਹੈ। ਉਸ ਗੱਲ ਨੂੰ ਲੈ ਕੇ ਮੈਂ ਆਸ ਰੱਖਦਾ ਵੀ ਤੁਸੀਂ ਇਸ ਗੱਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਹੋਰ ਲੋਕਾਂ ਤੱਕ ਪੁੱਜਦਾ ਕਰੋਗੇ। ਸਾਡੇ ਲਈ ਮਹਿਜ਼ ਇਹੀ ਗੱਲ ਜ਼ਰੂਰੀ ਹੈ ਵੀ ਅਸੀਂ ਵੱਧ ਤੋਂ ਵੱਧ ਨੌਜਵਾਨਾਂ ਨੂੰ ਜਥੇਬੰਦ ਕਰ ਸਕੀਏ, ਜਥੇਬੰਦ ਕਰਕੇ ਬੇਰੁਜ਼ਗਾਰੀ ਦੇ ਵਿਰੁੱਧ, ਨਸ਼ੇ ਦੇ ਵਿਰੁੱਧ ਇੱਕ ਵੱਡਾ ਘੋਲ ਉਸਾਰ ਸਕੀਏ, ਤਾਂ ਕਿ ਸਰਕਾਰਾਂ ਨੂੰ ਮਜਬੂਰ ਕਰੀਏ, ਇਹਨਾਂ ਸਰਮਾਏਦਾਰਾਂ ਨੂੰ ਮਜਬੂਰ ਕਰੀਏ ਵੀ ਲੋਕ ਤਕੜੇ ਹੁੰਦੇ ਆ, ਨੌਜਵਾਨੀ ਤਕੜੀ ਹੁੰਦੀ ਹੈ ਤੇ ਨੌਜਵਾਨੀ ਦੀ ਮੰਗਾਂ ਮੰਨਣੇ ਪੈਣੀਆਂ ਹੈ। ਤੇ ਐਤਕੀ ਸ਼ਹੀਦ ਆਜ਼ਮ ਭਗਤ ਸਿੰਘ ਦਾ ਇੱਕ ਸੌ ਸਤਾਰਵਾਂ ਜਨਮ ਦਿਹਾੜਾ ਮਨਾ ਕੇ ਪ੍ਰਣ ਕਰੀਏ ਵੀ ਪਿੰਡ-ਪਿੰਡ ਜਾਵਾਂਗੇ, ਵੱਧ ਤੋਂ ਵੱਧ ਨੌਜਵਾਨਾਂ ਨੂੰ ਜਥੇਬੰਦ ਕਰਾਂਗੇ ਤੇ ਆਉਣ ਵਾਲੇ ਵੱਡੇ ਸੰਘਰਸ਼ਾਂ ਦੇ ਵਿੱਚ ਉਹਨਾਂ ਨੌਜਵਾਨਾਂ ਨੂੰ ਲੈ ਕੇ ਆਵਾਂਗੇ ਤੇ ਸਰਕਾਰ ਨੂੰ ਸਾਡੀਆਂ ਮੰਗਾਂ ਮੰਨਣ ਦੇ ਲਈ ਮਜਬੂਰ ਕਰਾਂਗੇ। ਇਹ ਵੀਡੀਓ ਮੈਂ Dharminder Mukerian ਦੇ ਸੋਸ਼ਲ ਮੀਡੀਆ ਦੇ ਪੇਜ ਦੇ ਉੱਪਰ ਸਾਂਝੀ ਕਰ ਰਿਹਾ, ਫੇਸਬੁੱਕ ਤੇ ਵੀ, ਇੰਸਟਾਗ੍ਰਾਮ ਤੇ, YouTube ਤੇ ਵੀ। ਅਪੀਲ ਕਰਦੇ ਆ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ ਲਗਾਤਾਰ ਅੱਡ ਅੱਡ ਖੇਤਰਾਂ ਦੇ ਵਿੱਚ ਸੰਘਰਸ਼ ਕਰ ਰਹੇ ਹਾਂ, ਲੋਕਾਂ ਨੂੰ ਜਥੇਬੰਦ ਕਰ ਰਹੇ ਹਾਂ ਤੇ ਉਹਦੇ ਵਿੱਚ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਹੈ। ਹਰ ਪ੍ਰਕਾਰ ਦੀ ਸਾਡੀ ਮਦਦ ਦੇ ਲਈ ਅੱਗੇ ਆਓ ਤਾਂ ਕਿ ਅਸੀਂ punjab ਤੇ ਭਾਰਤ ਦੀ ਨੌਜਵਾਨੀ ਨੂੰ ਜਥੇਬੰਦ ਕਰਕੇ ਨਵੇਂ ਘੋਲਾਂ ਦੀ ਉਸਾਰੀ ਕਰ ਸਕੀਏ ਤੇ ਇੱਕ ਨਵੀਂ ਰਾਜਨੀਤਿਕ ਜਿਹੜੀ ਹੈ ਹਵਾ ਆਪਣੇ ਇਹਨਾਂ ਇਲਾਕੇ, ਇਹਨਾਂ ਇਹਨਾਂ ਸੂਬਿਆਂ ਦੇ ਵਿੱਚ ਚਲਾ ਸਕੀਏ। ਧੰਨਵਾਦ ਜੀ।